ਤੇ ਜਿਹਨੂੰ ਮਰਜ਼ੀ ਪਰਚੀ ਨਿਕਲੀ, ਉਹਦੇ ਨਾਲ ਖੜੇ ਸੀ। ਯਾਰ, ਇਹ ਕੋਈ ਗੱਲ ਬਣੀ? ਇਹ ਤੁਹਾਡੇ ਇਹਨੂੰ ਤੁਸੀਂ ਏਕਾ ਗਿਣੋਗੇ? ਅਸੀਂ ਰਾਜਨੀਤੀ ਨਹੀਂ ਕਰਨੀ ਸੀ। ਜਿਹੜਾ ਰਾਜਨੀਤੀ ਕਰਨਾ ਹੈ, ਪ੍ਰਮਾਤਮਾ ਦੇਖੀ ਹੁਣ ਜ਼ਰੂਰ।
ਪਿੰਡ ਪੰਜ ਸਾਲ ਠੀਕ ਹੈ, ਆਹ ਨੀਚ ਹਰਕਤ ਕਰਕੇ ਪਿੰਡ ਪਿੱਛੇ ਦਸ ਸਾਲ ਵਗ ਗਿਆ। ਪਿੰਡ 'ਚ ਇਹ ਪਹਿਲਾਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਰਾਂ, Punjabiyat Di Awaaz ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਤੇ ਅਸੀਂ ਪਹੁੰਚੇ ਪਿੰਡ ਬੀਬੀ ਵਾਲੇ, ਜਿੱਥੇ ਚੋਣਾਂ ਦਾ ਬਿਗਲ ਵੱਜ ਵੱਜ ਚੁੱਕਿਆ ਹੈ। ਸਰਬਸੰਮਤੀ ਨੂੰ ਲੈ ਕੇ ਅੱਜ ਅ, ਬੀਬੀ ਵਾਲੇ ਦੇ ਵਿੱਚ ਇੱਕ ਇਕੱਠ ਕੀਤਾ ਹੋਇਆ। ਦੇਖਦੇ ਹਾਂ, ਜਾਣਕਾਰੀ ਲੈਂਦੇ ਹਾਂ ਇੱਥੇ ਕੀ ਮਾਮਲਾ ਹੈ। ਜੁੜੇ ਰਹੋ Punjabiyat Di Awaaz ਨਾਲ। ਸਭ ਤੋਂ ਪਹਿਲਾਂ ਅਸੀਂ ਇਹ ਕਹਿੰਦੇ ਹੁੰਦੇ ਹਾਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਨਾਲ ਸਾਂਝੀ ਕਰ ਸਕੀਏ। ਇਸ ਟਾਈਮ ਤੇ ਸਾਡੇ ਨਾਲ ਵੀਰ ਜੀ ਜੁੜੇ ਹੈ, ਜਿਨ੍ਹਾਂ ਨੇ ਇੱਕ ਮਤੇ ਦੀ ਗੱਲ ਹੋ ਰਹੀ ਹੈ। ਇੱਕ ਮਤਾ ਪਾਇਆ ਜਾ ਰਿਹਾ ਹੈ ਕਿ ਵੀਰ ਜੀ ਨੂੰ ਆਪਾਂ ਸਰਬਸੰਮਤੀ ਦੇ ਨਾਲ ਆ ਜਿਹੜਾ ਉਹ ਸਰਪੰਚੀ ਬਣਾਉਣਾ ਪਿੰਡ ਦੇ ਵਿੱਚ। ਜਾਣ ਲੈਂਦੇ ਜਾਣਕਾਰੀ। ਹਾਂਜੀ ਹਾਂਜੀ ਬਾਈ ਜੀ, ਕੀ ਨਾਮ?
ਮੇਰਾ ਨਾਮ ਡਾਕਟਰ ਕੁਲਵੰਤ ਸਿੰਘ ਔਲਖ ਹੈ,
ਡਾਕਟਰ ਕੁਲਵੰਤ ਸਿੰਘ ਜੀ ਔਲਖ ਜੀ ਸਾਡੇ ਨਾਲ ਇਸ ਤੇ ਉਸ ਟਾਈਮ ਤੇ ਕੈਮਰੇ ਦੇ ਕੈਮਰੇ ਦੇ ਉੱਤੇ ਮੌਜੂਦ ਹੈ। ਅੱਛਾ, ਅੱਜ ਬੀਬੀ ਵਾਲੇ ਪਿੰਡ ਦੇ ਵਿੱਚ ਇੱਕ ਇਕੱਠ ਕੀਤਾ ਗਿਆ ਹੈ, ਸਰਪੰਚੀ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਪਿੰਡ ਦੇ ਵਿੱਚ ਜਿਹੜਾ ਰੇੜਕਾ ਇੱਕ ਪੈਦਾ ਹੋਇਆ ਸੀ ਐਸਸੀ ਜਨਰਲ ਨੂੰ, ਐਸਸੀ ਰਿਜ਼ਰਵ ਨੂੰ ਲੈ ਕੇ ਤੇ ਜਨਰਲ ਸੀਟ ਨੂੰ, ਉਹਦੇ ਬਾਰੇ।
ਜਨਰਲ। ਸਾਡੇ ਸਾਥੀ, ਇਹ ਗੱਲ ਇਹ ਆ ਵੀ ਸਾਡੇ ਨਾਲ ਜਿਹੜਾ ਹੁਣ ਹੈ ਉਹ ਲੇਡੀ ਜੈਂਟਸ ਸੀਗੀ, ਉਸ ਤੋਂ ਪਹਿਲਾਂ ਐਸਸੀ ਸੀਗਾ। ਸਾਡੀ ਹੁਣ ਸੀਟ ਸੀ ਜਿਹੜੀ ਜਨਰਲ ਦੀ ਸੀ, ਜੈਂਟਸ ਦੀ। ਤਾਂ ਇਹ ਕੁਛ ਬੰਦਿਆਂ ਨੇ, ਪਿੰਡ ਦਿਆਂ ਨੇ ਇਹ ਵਹਿਬਤ ਕਰਕੇ ਉਹ ਸੀਟ ਸਾਡੀ ਕਟਵਾ ਕੇ ਐਸਸੀ ਕਰਵਾਤੀ। ਹੁਣ ਸਾਰਿਆਂ ਦਾ ਹੀ ਜਿੰਨਾ ਇਕੱਠ ਕੀਤਾ ਗਿਆ ਸਰਦਾਰ ਪ੍ਰਗਟ ਸਿੰਘ ਵੱਲੋਂ, ਅਸੀਂ ਪ੍ਰਗਟ ਸਿੰਘ ਦੇ ਨਾਮ ਤੇ ਜਿਹੜਾ ਸੀਗਾ ਸਰਪੰਚੀ ਦੀ ਚੋਣ ਲੜਨੀ ਸੀਗੀ, ਉਹਨਾਂ ਨੇ ਕੀ ਕੀਤਾ ਵੀ ਉਹ ਨਾਂ ਕਟਵਾ ਦਿੱਤਾ ਗਿਆ। ਹੁਣ ਜਿੰਨੇ ਵੀ ਹੈਗਾ ਪ੍ਰਗਟ ਸਿੰਘ ਦੇ ਘਰੇ ਇਕੱਠੇ ਕੀਤੇ ਆ ਧੰਨਵਾਦ ਕਰਨ ਵਾਸਤੇ, ਜਿਹੜੇ ਵੀ ਪ੍ਰਗਟ ਸਿੰਘ ਨੂੰ ਸਪੋਰਟ ਕਰਦੇ ਸੀਗੇ। ਇੱਥੇ ਤਿੰਨ ਸਾਡੇ ਜਿਹੜੀਆਂ ਤਰ੍ਹਾਂ ਹੈਗੀਆਂ, ਇੱਕ ਤਾਂ ਬਾਈਕਰ ਸਿੱਖ ਹੈਗੇ ਨੇ, ਇੱਕ ਜਿਹੜਾ ਹੈਗਾ ਰਮਦਾਸੀ ਸਿੱਖ ਨੇ, ਇੱਕ ਹੈਗਾ ਜਿਹੜਾ ਰਹਿਤੀਆ ਸਿੱਖ ਨੇ। ਇਹਨਾਂ ਦੀ ਇਹ ਐਸਸੀ ਵੋਟ ਬਣਦੀ ਆ, ਸੀਟ ਬਣਦੀ ਆ। ਇਹਨਾਂ ਵਿੱਚੋਂ ਹੁਣ ਬੰਦੇ ਦਾ ਨਾਂ ਲੈਣਾ, ਤਿੰਨ ਬੰਦਿਆਂ ਦਾ ਨਾਂ ਲੈ ਕੇ ਉਸ ਤੋਂ ਬਾਅਦ ਪਰਚੀ ਪਾਈ ਜਾਊਗੀ। ਸਰਬਸੰਮਤੀ ਉਹਦੇ ਬੰਦੇ ਹੋ ਜੇ ਜਿਹਦੇ ਪਰਚੀ ਨਿਕਲੀ, ਪਰਚੀ ਤੇ ਸਰਬਸੰਮਤੀ ਹੋ ਗਈ ਤੇ ਉਹਨੂੰ ਚੋਣ ਲੜਾਈ ਜਾਊਗੀ। ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਊਗਾ ਕਿ ਜਿਹੜਾ ਹੈਗਾ ਐਸਸੀ ਸੀਟ ਤੇ ਸਰਬਸੰਮਤੀ ਹੋਊਗੀ।
ਅੱਛਾ, ਇਹ ਜਿਹੜੀਆਂ ਤੁਸੀਂ ਤਿੰਨ ਪਰਚੀਆਂ ਤੇ ਗੱਲ ਕੀਤੀ ਹੈ ਵੀ ਤਿੰਨ ਪਰਚੀਆਂ ਪਾਵਾਂਗੇ, ਉਹਨਾਂ ਦੇ ਵਿੱਚ ਪ੍ਰਗਟ ਸਿੰਘ ਦਾ ਨਾਮ ਵੀ ਹੈ?
ਨਹੀਂ ਨਹੀਂ, ਪ੍ਰਗਟ ਸਿੰਘ ਤੇ ਜਨਰਲ ਚਾਹੁੰਦੇ ਜੀ।
ਅੱਛਾ, ਪ੍ਰਗਟ ਸਿੰਘ ਜਨਰਲ ਚਾਹੁੰਦਾ, ਸੀਟ ਆਪਣੀ ਐਸਸੀ ਹੈ ਤੇ ਉੱਥੇ ਆਪਣਾ ਰੇੜਕਾ ਕਹਿੰਦਾ, ਮਤਲਬ ਜੇ ਤਾਂ ਇਹ ਸਰਬਸੰਮਤੀ ਨਾਲ ਜਨਰਲ ਦੇ ਸਰਪੰਚ ਬਣ ਸਕਦੇ ਸੀ।
ਹਾਂਜੀ, ਅਸੀਂ ਤਾਂ ਇਹਨਾਂ ਦੀ ਸਪੋਰਟ ਕਰਨੀ ਹੈ। ਜਿਹੜੇ ਬੰਦੇ ਦਾ ਨਾਂ ਟਿਕਤਾ ਅਸੀਂ ਉਹਦੀ ਸਪੋਰਟ ਕਰ ਦਾਂਗੇ। ਜੇ ਤਾਂ ਕੋਈ ਮੂਹਰੇ ਲੜਨ ਵਾਲਾ ਹੋਇਆ ਵੋਟਾਂ ਤਾਂ ਲੜ ਪੂਗਾ, ਨਹੀਂ ਉਹ ਸਰਬਸੰਮਤੀ ਨਾਲ ਗੁਰਦੁਆਰਾ ਸਾਹਿਬ ਜਾ ਕੇ ਉਹਦੀ ਪਰਚੀ ਚੁਕਾ ਕੇ ਸੌ ਪਾ ਕੇ ਨਾ ਪਾ ਦਾਂਗੇ।
ਅੱਛਾ, ਕਹਿਣ ਦਾ ਮਤਲਬ ਹੈ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਰਚੀਆਂ ਪਾਤੀਆਂ, ਪਰਚੀ ਨਿਕਲੂਗੀ, ਠੀਕ ਹੈ, ਕੀ ਉਹਨੂੰ ਸਰਪੰਚ ਮੰਨਿਆ ਜਾਊਗਾ?
ਹਾਂ, ਪਰਚੀ ਨਿਕਲੂਗੀ, ਉਹਨੂੰ ਸਰਪੰਚ ਮੰਨਿਆ, ਸਰਬਸੰਮਤੀ ਦਾ ਸਰਪੰਚ ਮੰਨਿਆ ਜਾਊਗਾ ਜੀ।
ਅੱਛਾ, ਉਸ ਬੰਦੇ ਨੂੰ ਸਰਬਸੰਮਤੀ ਦੇ ਨਾਲ, ਯਾਨੀ ਕਿ ਇੱਕ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਪਿੰਡ ਵੱਲੋਂ ਖਰਚਾ ਬਚਾਉਣ ਵਾਸਤੇ ਕੀਤਾ ਜਾ ਰਿਹਾ।
ਹਾਂਜੀ,
ਕੀ ਕਹਿਣਾ ਚਾਹੁੰਦੇ?
ਖਰਚਾ ਬਚਾਉਣ ਤੇ ਭਾਈਵਾਲ ਜਿਹੜਾ ਭਾਈਚਾਰਕ ਸਾਂਝ ਹੈ, ਉਹਨਾਂ ਤੇ ਪਿੰਡ ਦੀ ਤਰੱਕੀ ਵਾਸਤੇ, ਪਿੰਡ ਦੇ ਭਲੇ ਵਾਸਤੇ ਉਹਨੂੰ ਸਰਪੰਚ ਬਣਾਇਆ ਜਾਊਗਾ। ਜਿਹੜਾ ਬੰਦਾ ਵਧੀਆ ਕੰਮ ਕਰੂਗਾ, ਜਿਹੜੇ ਬੰਦੇ ਕੋਲ ਸਮਾਂ ਹੈਗਾ, ਜਿਹੜਾ ਬੰਦਾ ਪਿੰਡ ਦੀ ਜਾਣੀ ਕਿ ਭਲੇ ਨੂੰ ਚਾਹੁੰਦਾ ਹੋਇਆ, ਉਸ ਬੰਦੇ ਨੂੰ ਬਣਾਵਾਂਗੇ। ਸਾਰੇ ਪਿੰਡ ਦਾ ਕੰਮ ਕਰੇ ਟੋਟਲ, ਉਸ ਬੰਦੇ ਨੂੰ ਅਸੀਂ ਜਾਣੀ ਕਿ ਸਰਪੰਚ ਬਣਾਵਾਂਗੇ, ਸਰਬਸੰਮਤੀ ਨਾਲ ਬਣਾਵਾਂਗੇ, ਏਕਤਾ ਇਤਫਾਕ ਨਾਲ ਬਣਾਵਾਂਗੇ। ਉਹ 'ਤੇ ਉਮੀਦ ਕਰਾਂਗੇ ਅਸੀਂ ਉਹ ਸਾਡੇ ਜਿਹੜਾ ਹੈਗਾ ਬਚਨਾਂ 'ਤੇ ਖਰਾ ਪਹੁੰਚੇ।
ਅ, ਪਿੰਡ ਬੀਬੀਵਾਲ ਤੋਂ ਬਾਈ ਜੀ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਇਹਨਾਂ ਦੀ ਵਿਸ਼ੇਸ਼ ਜਾਣਕਾਰੀ ਤੁਹਾਨੂੰ ਦੱਸਦੇ ਹਾਂ। ਇਹਨਾਂ ਦੀ ਵਿਸ਼ੇਸ਼ ਜਾਣਕਾਰੀ ਜਿਹੜੀ ਹੈ, ਇਹਨਾਂ ਨੇ ਕਿਹਾ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਅੱਜ ਇੱਕ ਇਕੱਠ ਕੀਤਾ ਗਿਆ, ਦਿਖਾ ਰਿਹਾ ਤੁਹਾਨੂੰ। ਇਸ ਇਕੱਠ ਦੇ ਵਿੱਚ ਇੱਕ ਫੈਸਲਾ ਹੋਇਆ ਕਿ ਅ, ਇੱਥੇ ਇੱਕ ਪ੍ਰਗਟ ਸਿੰਘ ਜੀ ਦਾ ਨਾਮ ਜਰਨਲ ਦੇ ਵਿੱਚ ਆਇਆ ਸੀ। ਇੱਥੇ ਐਸਸੀ ਸੀਟ ਹੋਣ ਕਾਰਨ ਇੱਥੇ ਇੱਕ ਰੇੜਕਾ ਪੈਦਾ ਹੋ ਗਿਆ। ਇੱਥੇ ਹੁਣ ਫੈਸਲਾ ਹੋਇਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਪਰਚੀਆਂ ਜਿਹੜੀਆਂ ਉਹ ਪਾਈਆਂ ਜਾਣਗੀਆਂ। ਤਿੰਨ ਪਰਚੀਆਂ ਦੇ ਵਿੱਚੋਂ ਜਿਹਦੀ ਪਰਚੀ ਨਿਕਲੇ ਉਹ ਪਿੰਡ ਵਜੋਂ ਅ, ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਜਾਊਗਾ। ਬਹੁਤ ਵਧੀਆ ਉਪਰਾਲਾ, ਖਰਚੇ ਬਚਣ ਤੋਂ ਉਪਰਾਲਾ। ਇਹੋ ਜਿਹੇ ਉਪਰਾਲੇ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਲੋ, ਸਾਰਿਆਂ ਨੂੰ ਬੇਨਤੀ ਹੈ, ਦਸ ਮਿੰਟਾਂ 'ਚ ਆਪਦੇ ਆਪਦੇ ਇੱਕ ਇੱਕ ਮੈਂਬਰ ਦੇ ਦਿਓ। ਜੇ ਨਹੀਂ ਦੇ ਸਕਦੇ ਦਸ ਮਿੰਟਾਂ 'ਚ ਇੱਕ ਮੈਂਬਰ, ਤਾਂ ਖੁੱਲੇ ਮੈਦਾਨ 'ਚ ਉਤਰਿਓ, ਆਪਦੇ ਆਪਦੇ ਫਾਰਮ ਭਰ ਦਿਓ। ਜਿਹਨੂੰ ਵੋਟ ਜਿੰਨੀ ਪੈਂਦੀ ਆ ਆਪਦੀ ਭੁਗਤ ਜਾਊਗੀ, ਜਿਹਦੇ ਹਿੱਸੇ ਜਿੰਨੀ ਵੋਟ ਆਉਣੀ ਹੋਈ ਆਪੇ ਪੈ ਜਾਊਗੀ। ਕਿਸੇ ਤੇ ਕੋਈ ਵਿਰੋਧ ਨਹੀਂ, ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂਗਾ। ਮਿੰਟ ਦਸ ਆ ਸਾਰਿਆਂ ਕੋਲੇ, ਆਪਦਾ ਕੈਂਡੀਡੇਟ ਦੇ ਦਿਓ ਸਾਨੂੰ ਬਸ।
ਤੇ ਜਿਹਨੂੰ ਮਰਜ਼ੀ ਪਰਚੀ ਨਿਕਲੇ ਉਹਦੇ ਨਾਲ ਖੜੇ ਸੀ। ਯਾਰ ਇਹ ਕੋਈ ਗੱਲ ਬਣੀ? ਇਹ ਤੁਹਾਡੇ ਇਹਨੂੰ ਤੁਸੀਂ ਏਕਾ ਗਿਣੋਗੇ?
ਚਲੋ ਰਾਜਨੀਤੀ ਕਰਨ ਨਾਲ ਉਹਨਾਂ ਨੂੰ ਉਹੀ ਸਜ਼ਾ ਮਿਲੂਗੀ।
ਅਸੀਂ ਰਾਜਨੀਤੀ ਨਹੀਂ ਕਰਨੀ ਸੀ। ਜਿਹੜਾ ਰਾਜਨੀਤੀ ਕਰਨਾ ਪ੍ਰਮਾਤਮਾ ਦੇਖੀ ਹੁਣ ਜ਼ਰੂਰ।
ਪਿੰਡ ਪੰਜ ਸਾਲ ਪਹਿਲਾਂ ਪਿੱਛੇ ਵਗ ਗਿਆ, ਆਹ ਨੀਚ ਹਰਕਤ ਕਰਕੇ ਪੰਜ ਸਾਲ ਹੋਰ ਪਿੱਛੇ ਵਗ ਜਾਊਗਾ। ਪਿੰਡ 'ਚ ਇਹ ਤੋਂ ਦਸ ਸਾਲ ਪਿੱਛੇ ਵਗ ਗਿਆ, ਸਮਝ ਲਓ, ਠੀਕ ਹੈ। ਆਹ ਨੀਚ ਹਰਕਤ ਕਰਕੇ ਪਿੰਡ ਪਿੱਛੇ ਦਸ ਸਾਲ ਵਗ ਗਿਆ। ਪਿੰਡ 'ਚ ਪਹਿਲਾਂ ਵੀ ਡਿਵੈਲਪਮੈਂਟ ਦੇ ਨਾਂ ਤੇ ਕੁਝ ਮਿਲਿਆ ਤਾਂ ਲਾਰੇ ਮਿਲੇ ਆ, ਫੋਕੇ ਲਾਰੇ ਤੇ ਝੂਠੇ ਵਾਅਦੇ। ਇਹ ਤੋਂ ਬਾਅਦ ਵੀ ਆਹੀ ਕੁਝ ਮਿਲੂਗਾ ਜੇ ਆਪਾਂ ਗਲਤ ਕੈਂਡੀਡੇਟ ਚੁਣਦੇ ਆ।
ਜਿਨ੍ਹਾਂ ਨੇ
ਹਜੇ ਵੀ ਮੌਕਾ ਹੈਗਾ, ਆਪਦਾ ਮੌਕਾ ਸੰਭਾਲ ਲਓ, ਸਹੀ ਕੈਂਡੀਡੇਟ ਚੁਣੋ ਤੇ ਪਿੰਡ ਦੀ ਤਰੱਕੀ ਦੇ ਵਿੱਚ ਆਪਦਾ ਹੱਥ ਯੋਗਦਾਨ ਪਾਓ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈਗੀ ਵੀ ਕਿਰਪਾ ਕਰਕੇ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂਗਾ, ਆਪਦੇ ਆਪਦੇ ਮੈਂਬਰ ਉਠਾ ਦਿਓ। ਖੁੱਲਾ ਸੱਦਾ ਜੀ ਸਾਰਿਆਂ ਨੂੰ।
ਜਿਨ੍ਹਾਂ ਨੇ ਕੋਈ ਹਰਕਤ ਕੀਤੀ ਆ ਭਾਈ, ਉਹਨਾਂ ਨੂੰ ਸਜ਼ਾ ਆਪਣੀ ਪਰਮਾਤਮਾ ਦੇਊਗਾ ਜਿਹਨੇ ਹਰਕਤ ਕੀਤੀ ਆ। ਇਹ ਧੰਨਵਾਦ।